ਕਈ ਦਿਨਾਂ ਤੋਂ ਜਿਹੜਾ ਹੈ ਉਹ ਸਨਾਤਨ ਮਤ ਵਿੱਚ ਜੋ ਕੁੰਭ ਦਾ ਮੇਲਾ ਚੱਲ ਰਿਹਾ ਤੇ ਉੱਥੇ ਬਹੁਤ ਸਾਰੀ ਲੋਕਾਈ ਇਸ਼ਨਾਨ ਕਰਨ ਵਾਸਤੇ ਜਾ ਰਹੀ ਹੈ, ਬਹੁਤ ਸਾਰੇ ਸਾਧੂ ਮਹਾਂਪੁਰਸ਼ ਜਾ ਰਹੇ ਹਨ। ਉੱਥੇ ਬਹੁਤ ਸਾਰੇ ਆਪਣੇ ਆਪ ਨੂੰ ਸਿੱਖ ਅਖਵਾਉਣ ਵਾਲੇ ਤੇ ਬਾਹਰੀ ਸ਼ਕਲ ਜਿਨ੍ਹਾਂ ਦੀ ਸਿੱਖਾਂ ਵਾਲੀ ਹੈ ਤੇ ਉਹ ਵੀ ਤੁਰੇ ਫਿਰਦੇ ਨੇ। ਆਪਣੇ ਨਿੱਜੀ ਜੀਵਨ ਵਿੱਚ ਕੋਈ ਕਿਸੇ ਵੀ ਤਰ੍ਹਾਂ ਦਾ ਵੀ ਕਰਮ ਕਰੇ, ਉਹਦੇ ਨਾਲ ਸਾਨੂੰ ਕੋਈ ਲੈਣ ਦੇਣ ਨਹੀਂ, ਪਰ ਇੱਕ ਸਿੱਖ ਹੋਣ ਦੇ ਨਾਤੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕਣ ਦੇ ਨਾਤੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੀ ਬਾਣੀ ਦੀ ਗੱਲ ਵਿਚਾਰ ਕਰਨ ਦੇ ਨਾਤੇ ਇਹ ਬੇਨਤੀ ਮੈਂ ਉਹਨਾਂ ਸਾਰੇ ਸਿੱਖਾਂ ਨੂੰ ਕਰਨੀ ਚਾਹਾਂਗਾ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕਦੇ ਹੋ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਪੁੱਛ ਤੇ ਲਵੋ ਕਿ ਕੀ ਮੈਂ ਵੀ ਉਸ ਕੁੰਭ ਦੇ ਮੇਲੇ ਆਦਿਕ ਵਿੱਚ ਇਸ਼ਨਾਨ ਕਰਨ ਜਾ ਸਕਦਾ ਹਾਂ, ਮੈਂ ਵੀ ਉਸ ਗੰਗਾ ਦੇ ਜਲ ਵਿੱਚ ਇਸ਼ਨਾਨ ਕਰਨ ਜਾ ਸਕਦਾ ਹਾਂ। ਜਦੋਂ ਸਤਿਗੁਰੂ ਕੋਲ ਸਿੱਖ ਨੇ ਆ ਕਰਕੇ ਪੁੱਛਿਆ ਤੇ ਗੁਰੂ ਨੇ ਉਸ ਨੂੰ ਦੱਸ ਦਿੱਤਾ, ਗੰਗਾ ਜਲ ਗੁਰ ਗੋਬਿੰਦ ਨਾਮ। ਉਹਨੂੰ ਗੁਰੂ ਨੇ ਦੱਸ ਦਿੱਤਾ ਵੀ ਤੇਰੇ ਵਾਸਤੇ ਗੰਗਾ ਦਾ ਜਲ ਰੱਬ ਦਾ ਨਾਮ ਹੀ ਹੈ, ਤੈਨੂੰ ਹੋਰ ਕਿਸੇ ਜਲ ਵਿੱਚ ਇਸ਼ਨਾਨ ਕਰਨ ਦੀ ਲੋੜ ਨਹੀਂ, ਐਵੇਂ ਉੱਥੇ ਖੱਜਲ ਖੁਆਰ ਹੋਣ ਦੀ ਲੋੜ ਨਹੀਂ, ਤੇਰੇ ਵਾਸਤੇ ਗੁਰੂ ਦਾ ਨਾਮ ਹੀ ਗੰਗਾ ਜਲ ਹੈ। ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤੇ ਇਹ ਆਖਦੀ ਹੈ।